ਦੋ ਹਜ਼ਾਰ ਪੱਚੀ ਦੀ ਭਵਿੱਖਬਾਣੀ ਜਿਸ ਤੋਂ ਤੁਸੀਂ ਸਾਰੇ ਹੀ ਅਣਜਾਣ ਹੋ, ਇਹ ਨਹੀਂ ਪਤਾ ਕਿ ਆਖਰ ਕੀ ਕੀ ਕੁਝ ਹੋਣ ਵਾਲਾ ਹੈ। ਬੜਾ ਕੁਝ ਹੋਣਾ ਹੈ ਇਸ ਦੋ ਹਜ਼ਾਰ ਪੱਚੀ ਦੇ ਵਿੱਚ। ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ। Dhan Guru Gobind Singh Ji ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਦੋ ਹਜ਼ਾਰ ਪੱਚੀ ਦੀ ਭਵਿੱਖਬਾਣੀ, ਉਸ ਦੇ ਬਾਰੇ ਬੇਨਤੀਆਂ ਆਪਾਂ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੌ ਸਾਖੀ ਦੇ ਵਿੱਚ ਜੋ ਜੋ ਕਿਹਾ ਉਹ ਸਭ ਕੁਝ ਜਿਹੜਾ ਹੈ ਉਹ ਸੱਚ ਹੋਇਆ। ਮੇਰੇ ਪਾਤਸ਼ਾਹ ਨੇ ਜੋ ਜੋ ਗੱਲਾਂ ਕੀਤੀਆਂ ਉਹ ਸਭ ਕੁਝ ਸੱਚ ਹੋਈਆਂ ਤੇ ਮੇਰੇ ਮਾਲਕ ਨੇ ਹੁਣ ਆਉਣ ਵਾਲੇ ਸਮੇਂ ਦੇ ਲਈ, ਆਹ ਸਮੇਂ ਦੇ ਲਈ ਇਹ ਬਾਤਾਂ ਕੀਤੀਆਂ ਸਨ ਕਿ ਭਲਿਓ ਇਹ ਜਿਹੜਾ ਸਮਾਂ ਹੈ ਨਾ, ਇਹਦੇ ਵਿੱਚ ਲੋਕ ਇੱਕ ਦੂਜੇ ਨਾਲ ਬੋਲਦੇ ਚੱਲਦੇ ਤੇ ਵਿਖਣਗੇ, ਪਰ ਕਹਿੰਦੇ ਅੰਦਰੋਂ ਉਹ ਲੋਕ ਰੋਗੀ ਹੋਣਗੇ। ਜਿਵੇਂ ਗੁਰਬਾਣੀ ਕਹਿੰਦੀ ਹੈ ਨਾ ਕਿ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਜਿਹੜਾ ਗੁਰੂ ਨਾਲ ਜੁੜਿਆ ਹੋਇਆ ਹੈ ਉਹੀ ਬਚੇਗਾ। ਕਹਿੰਦੇ ਬਾਕੀਆਂ ਲਈ ਇਹ ਸਭ ਕੁਝ ਜਿਹੜਾ ਹੈ ਰੋਗ, ਇਹ ਸਭ ਕੁਝ ਚਿੰਬੜੇ ਹੋਣਗੇ ਤੇ ਕਹਿੰਦੇ ਅੰਦਰੋਂ ਸਾਰੇ ਲੋਕ ਦੁਖੀ ਹੋਣਗੇ, ਸਾਰੇ ਲੋਕ ਦੁਖੀ ਨੇ। ਕਹਿੰਦੇ ਕਿਸ ਪਹਿ ਖੋਲੋਂ ਗੰਠੜੀ ਦੁਖੀ ਭਰ ਆਇਆ। ਮੇਰੇ ਸਤਿਗੁਰੂ ਕਹਿੰਦੇ ਨੇ ਕਿਹਦੇ ਕੋਲ ਜਾ ਕੇ ਤੂੰ ਆਪਣਾ ਦੁੱਖ ਫਰੋਲੇਗਾ? ਕਹਿੰਦੇ ਉਹ ਵੀ ਤੇਰੇ ਨਾਲੋਂ ਅੱਗੇ ਦੁਖੀ ਬੈਠਾ ਹੈ। ਕਹਿੰਦੇ ਨਾਨਕ ਦੁਖੀਆ ਸਭ ਸੰਸਾਰ। ਪਾਤਸ਼ਾਹ ਕਹਿੰਦੇ ਵੀ ਨਾ ਜਿਹੜਾ ਸੰਸਾਰ ਹੈ ਨਾ ਉਹ ਸਾਰਾ ਹੀ ਦੁਖੀ ਹੈ, ਕੋਈ ਉਹਦੇ ਵਿੱਚ ਸੁਖੀ ਨਹੀਂ ਹੈਗਾ। ਸੁਖੀ ਕੌਣ ਹੈ ਫਿਰ? ਮੇਰੇ ਪਾਤਸ਼ਾਹ ਕਹਿੰਦੇ ਨੇ ਜਿਹੜਾ ਗੁਰੂ ਦਾ ਨਾਮ ਲੈਂਦਾ ਕਹਿੰਦੇ ਉਹ ਸੁਖੀ ਹੈ। ਕਹਿੰਦੇ ਕਿਸ ਪੈ ਖੋਲੋ ਗੰਠੜੀ ਦੁਖੀ ਭਰ ਆਇਆ। ਕਹਿੰਦੇ ਕਿਹਦੇ ਕੋਲ ਜਾ ਕੇ ਤੂੰ ਆਪਣੇ ਦੁੱਖ ਫਰੋਲਣ ਦੀ ਕੋਸ਼ਿਸ਼ ਕਰੇਗਾ? ਕਹਿੰਦੇ ਉਹ ਤੇਰੇ ਨਾਲੋਂ ਵੀ ਦੁਖੀ ਹੈ ਅੱਗੇ। ਤੂੰ ਮਾੜਾ ਜਿਹਾ ਕਹਿ ਦੇ ਸਹੀ ਵੀ ਭਾਈ ਕੀ ਹਾਲ ਹੈ, ਹੋਰ ਅਲੱਗ ਕੀ ਦੱਸਾਂ, ਬੜਾ ਮੈਂ ਤੇ ਉਲਝਿਆ ਹੋਇਆ, ਮੈਂ ਤੇ ਇੰਝ ਆ, ਮੈਂ ਤੇ ਆਹ ਹਾਂ। ਸਾਧ ਸੰਗਤ ਸਤਿਗੁਰ ਕਹਿੰਦੇ ਨੇ ਇਹ ਸਾਰਾ ਸਮਾਂ ਤੇਰੇ ਉੱਪਰ ਉਹਦੀ ਗੁਜ਼ਰਨਾ। ਮੈਨੂੰ ਅੱਜ ਹੀ ਇੱਕ ਬੰਦਾ ਮਿਲਿਆ ਸੀ, ਕਿਉਂਕਿ ਅਸੀਂ ਪਿੰਡ ਢੱਡਰੀਆਂ ਦੇ ਵਿੱਚ ਗਏ ਸਾਂ। ਇੱਕ ਇਨਸਾਨ ਮਿਲਿਆ ਜਿਹਦਾ ਇੱਕੋ ਇੱਕ ਪੁੱਤਰ ਸੀ ਤੇ ਉਹ ਪੁੱਤਰ ਵੀ ਇਸ ਸੰਸਾਰ ਦੇ ਵਿੱਚ ਹੁਣ ਨਹੀਂ ਰਿਹਾ। ਥੋੜ੍ਹੇ ਦਿਨ ਹੋ ਗਏ ਉਹ ਪੁੱਤਰ ਜਿਹੜਾ ਸੀ ਨਾ ਇਸ ਸੰਸਾਰ ਤੋਂ ਚਲਾ ਗਿਆ। ਉਹਦਾ ਕਾਰਨ ਪਤਾ ਕੀ ਹੋਇਆ ਜੀ? ਸਾਧ ਸੰਗਤ ਉਹਨੂੰ ਇੱਕ ਭਿਆਨਕ ਬਿਮਾਰੀ ਸੀ, ਬੜਾ ਪੈਸਾ ਲਾਇਆ, ਪਰ ਕਹਿੰਦੇ ਪੈਸਾ ਵੀ ਲਾਇਆ, ਦੋ ਤਿੰਨ ਥਾਈਂ ਆਪਣਾ ਜਿਹੜਾ ਕਾਰੋਬਾਰ ਸੀ, ਘਰ ਸੀ, ਸਾਧ ਸੰਗਤ ਸਾਰਾ ਵਿਕ ਗਿਆ, ਪਰ ਕਹਿੰਦੇ ਉਹ ਪੁੱਤਰ ਠੀਕ ਨਹੀਂ ਹੋਇਆ। ਤੇ ਪੁੱਤਰ ਠੀਕ ਨਾ ਹੋਇਆ ਤੇ ਕਹਿੰਦੇ ਸਾਰਾ ਘਰ-ਬਾਰ ਵੇਚ ਕੇ ਲਾਤਾ। ਛੋਟੇ ਜਿਹੇ ਘਰ ਦੇ ਵਿੱਚ ਉਹ ਅੱਜ ਗੁਜ਼ਾਰਾ ਕਰ ਰਿਹਾ ਸੀ ਤੇ ਅੱਖਾਂ ਭਰ ਆਈਆਂ ਜਦੋਂ ਉਹਨੇ ਸਾਨੂੰ ਵੇਖਿਆ ਤੇ ਸਾਧ ਸੰਗਤ ਕਹਿੰਦੇ ਉਹ ਰੋਣ ਲੱਗ ਪਿਆ, ਦੱਸਣ ਲੱਗ ਪਿਆ ਵੀ ਮੇਰੇ ਨਾਲ ਇੰਝ ਐਵੇਂ ਐਵੇਂ ਹੋਇਆ। ਕਹਿੰਦਾ ਮੈਂ ਕਿਹਦੇ ਕੋਲ ਦੁੱਖ ਫਰੋਲਾਂ, ਮੈਨੂੰ ਤੁਸੀਂ ਚੰਗੇ ਭਲੇ ਜਾਪੇ ਤੇ ਮੈਂ ਤੁਹਾਡੇ ਕੋਲ ਗੱਲ ਕਰ ਲਈ।
ਮਨ ਨੂੰ ਇੰਝ ਲੱਗਿਆ ਵੀ ਸਾਡੇ ਤੋਂ ਵੀ ਦੁਖੀ ਤੋਂ ਦੁਖੀ ਲੋਕ ਬੈਠੇ ਆ, ਤੇ ਹੋ ਸਕਦਾ ਜੇ ਸਾਨੂੰ ਕੋਈ ਦੁੱਖ ਨਹੀਂ ਹੈ, ਮਾੜਾ ਮੋਟਾ ਦੁੱਖ ਜੇ ਸਾਨੂੰ ਕੋਈ ਹੈ, ਪਰ ਸਾਡੇ ਤੋਂ ਕਿੰਨੇ ਦੁਖੀ ਤੋਂ ਦੁਖੀ ਲੋਕ ਬੈਠੇ ਨੇ। ਉਹ ਬਾਹਰੋਂ ਬਿਲਕੁਲ ਨਹੀਂ ਸੀ ਲੱਗਦਾ ਵੀ ਉਹਨੂੰ ਕੋਈ ਦੁੱਖ ਹੈ, ਪਰ ਜਦੋਂ ਉਹਦੇ ਨਾਲ ਗੱਲਬਾਤ ਕੀਤੀ ਨਾ, ਉਹਨੇ ਸਾਰੀ ਗੱਲਬਾਤ ਦੱਸੀ, ਫਿਰ ਸਾਨੂੰ ਪਤਾ ਲੱਗਿਆ ਵੀ ਇਹਦਾ ਤੇ ਦੁੱਖ ਬਾਹਲਾ ਵੱਡਾ। ਇੱਕ ਨੌਜਵਾਨ ਪੁੱਤਰ ਦਾ ਚਲਿਆ ਜਾਣਾ ਬਹੁਤ ਵੱਡਾ ਦੁੱਖ ਹੁੰਦਾ, ਉਹ ਜ਼ਿੰਦਗੀ ਲਈ ਇੱਕ ਸ਼ਰਾਪ ਹੀ ਬਣ ਜਾਂਦਾ ਸਾਧ ਸੰਗਤ। ਪਰ ਜਿਵੇਂ ਜਿਵੇਂ ਸਤਿਗੁਰ ਦਾ ਹੁਕਮ ਹੈ, ਜਿਵੇਂ ਜਿਵ ਜਿਵ ਹੁਕਮ ਤਿਵੈ ਤਿਉ ਹੋਵਣਾ, ਜਿਵੇਂ ਗੁਰੂ ਦਾ ਹੁਕਮ ਹੈ ਉਵੇਂ ਉਵੇਂ ਹੋਵਣਾ, ਆਪਾਂ ਉਹਦੇ ਤੋਂ ਬਾਹਰ ਨਹੀਂ ਚੱਲ ਸਕਦੇ, ਕਿਉਂਕਿ ਉਹਦਾ ਜਿਵੇਂ ਹੁਕਮ ਹੈ ਨਾ ਉਵੇਂ ਹੀ ਹੋਣਾ। ਮੈਂ ਬੇਨਤੀ ਕਰਕੇ ਆਪ ਜੀ ਦਾ ਧਿਆਨ ਦਿਵਾਵਾਂ ਕਿ ਹਾਲੇ ਤੇ ਕੁਝ ਵੀ ਨਹੀਂ, ਸਮਾਂ ਜਿਹੜਾ ਨਾ ਬਹੁਤ ਮਾੜਾ ਜਿਹੜਾ ਹੈ ਉਹ ਅਸੀਂ ਵੇਖਾਂਗੇ ਆਉਣ ਵਾਲਾ ਹੈ। ਸਮਾਂ ਬਹੁਤ ਮਾੜਾ ਆਉਣ ਵਾਲਾ ਹੈ, ਭਿਆਨਕ ਸਮਾਂ ਜਿਹਨੂੰ ਆਪਾਂ ਕਹਿ ਸਕਦੇ ਹਾਂ। ਅਗਲੇ ਹੁਣ ਸਾਲਾਂ ਦੇ ਵਿੱਚ, ਆਹ ਸਾਲਾਂ ਦੇ ਵਿੱਚ ਬਹੁਤ ਵੱਡੇ ਜਿਹੜੇ ਨੇ ਉਹ ਸਾਡੇ ਉੱਪਰ ਜਿਹੜੇ ਨੇ ਕਹਿਰ ਢਲਣਗੇ। ਤੇ ਦੋ ਹਜ਼ਾਰ ਪੱਚੀ ਦੇ ਵਿੱਚ ਦੁਨੀਆ ਜਿਹੜੀ ਦੁਨੀਆ ਦੇ ਵਿੱਚ ਵੱਡੀਆਂ ਤੋਂ ਵੱਡੀਆਂ ਜੰਗਾਂ ਹੋਣਗੀਆਂ, ਟਕਰਾਅ ਜਿਹੜਾ ਉਹ ਆਪਾਂ ਵੇਖਾਂਗੇ। ਯੂਰਪ ਦੇ ਵਿੱਚ ਜੰਗ ਛਿੜ ਸਕਦੀ ਹੈ। ਇਸ ਜੰਗ ਦੇ ਵਿੱਚ ਯੂਰਪੀ ਦੇਸ਼ਾਂ ਨੂੰ ਭਾਰੀ ਨੁਕਸਾਨ ਹੋ ਸਕਦਾ ਹੈ ਦੋ ਹਜ਼ਾਰ ਪੱਚੀ ਦੇ ਵਿੱਚ। ਬੜੇ ਜਿਹੜੇ ਲੋਕ ਨੇ, ਜਿਸ ਤਰ੍ਹਾਂ ਬੜੇ ਸਮੇਂ-ਸਮੇਂ ਤੇ ਲੋਕ ਆਏ, ਜਿਸ ਤਰ੍ਹਾਂ ਸਾਧੂ ਸੰਤ ਬੰਦਗੀ ਵਾਲੇ ਰੂਹਾਂ ਆਈਆਂ, ਉਹਨਾਂ ਨੇ ਸਮਿਆਂ ਦੀਆਂ ਭਵਿੱਖਬਾਣੀਆਂ ਕੀਤੀਆਂ ਤੇ ਉਹ ਭਵਿੱਖਬਾਣੀਆਂ ਬਿਲਕੁਲ ਜਿਹੜੀਆਂ ਨੇ ਸੱਚ ਸਾਬਤ ਹੋਈਆਂ ਨੇ। ਸਾਧ ਸੰਗਤ, ਉਹ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਉਹ ਉਹਨਾਂ ਨੇ ਜੋ ਜੋ ਕਿਹਾ, ਹੁਣ ਦੋ ਹਜ਼ਾਰ ਪੱਚੀ ਵਿੱਚ ਜੋ ਉਹਨਾਂ ਨੇ ਕਿਹਾ ਉਹ ਅਸਾਰ ਜੇ ਬਣਦੇ ਜਾ ਰਹੇ ਨੇ। ਪਾਕਿਸਤਾਨ ਨਾਲ ਸਾਡੀ ਜੰਗ ਦਾ ਜਿਹੜਾ ਹੈ ਉਹ ਅਸਾਰ ਬਣਿਆ ਹੋਇਆ। ਤੁਸੀਂ ਵੇਖਿਆ ਨਾ ਸਾਰਿਆਂ ਨੇ ਕਿ ਪਾਕਿਸਤਾਨ ਦੇ ਨਾਲ ਸਾਡੀ ਜੰਗ ਜਿਹੜੀ ਹੈ ਕਿਸੇ ਵੇਲੇ ਵੀ ਲੱਗ ਸਕਦੀ ਹੈ, ਯੂਰਪ ਨਾਲ ਸਾਡੀ ਜੰਗ ਹੋ ਸਕਦੀ ਹੈ। ਯੂਰਪੀ ਦੇਸ਼ਾਂ ਦੇ ਵਿੱਚ ਭਾਰੀ ਨੁਕਸਾਨ ਉਹ ਪਹਿਲਾਂ ਕੁਝ ਹੋ ਚੁੱਕਿਆ ਹੈ ਤੇ ਹਾਲੇ ਹੋਰ ਹੋ ਸਕਦਾ। ਸੰਘਰਸ਼ ਦੇ ਵਿੱਚ ਵਿਸ਼ਵ ਦੀ ਆਬਾਦੀ ਵਿੱਚ ਕਾਫੀ ਕਮੀ ਆ ਸਕਦੀ ਹੈ, ਕਿਉਂਕਿ ਜਦੋਂ ਜੰਗ ਯੁੱਧ ਹੋਣਗੇ, ਇੱਕ ਦੂਸਰੇ ਦੇਸ਼ ਦੀ ਜਨਤਾ ਮਰੇਗੀ, ਇਸ ਧਰਤੀ ਦੀ ਜਿਹੜੀ ਆਬਾਦੀ ਹੈ ਉਹ ਆਬਾਦੀ ਦੇ ਵਿੱਚ ਕਮੀ ਤੇ ਜ਼ਰੂਰ ਆਏਗੀ। ਜਦੋਂ ਕੁਝ ਘੰਟਿਆਂ ਦੇ ਵਿੱਚ ਕੁਝ ਆਬਾਦੀ ਖਤਮ ਹੋਏਗੀ, ਕੁਝ ਲੋਕਾਂ ਦਾ ਨੁਕਸਾਨ ਜਦੋਂ ਹੋਏਗਾ। ਤੇ ਦੋ ਹਜ਼ਾਰ ਸਤਾਈ ਦੇ ਵਿੱਚ ਸ਼ੁੱਕਰ ਗ੍ਰਹਿ ਤੱਕ ਜਿਹੜਾ ਹੈ ਪਹੁੰਚ ਸਕਦਾ ਹੈ। ਕਹਿੰਦੇ ਇਹ ਸਾਰੀਆਂ ਚੀਜ਼ਾਂ ਦੋ ਹਜ਼ਾਰ ਤੇਤੀ ਦੇ ਵਿੱਚ ਬਰਫ਼ ਦਾ ਇੱਕ ਵੱਡਾ ਟੁਕੜਾ ਪਿਘਲੇਗਾ, ਜਿਸ ਕਾਰਨ ਸਮੁੰਦਰ ਦਾ ਪੱਧਰ ਕਾਫੀ ਵੱਧ ਜਾਏਗਾ ਤੇ ਸੁਨਾਮੀ ਆਵੇਗੀ ਤੇ ਲੋਕ ਜਿਹੜੇ ਨੇ ਉਹ ਡੁੱਬ ਜਾਣਗੇ। ਆਪਾਂ ਇਹ ਚੀਜ਼ਾਂ ਜਿਹੜੀਆਂ ਨੇ ਉਹ ਬਾਖੂਬੀ ਵੇਖਾਂਗੇ ਸਮਿਆਂ ਦੇ ਵਿੱਚ। ਦੋ ਹਜ਼ਾਰ ਪੱਚੀ ਦੇ ਵਿੱਚ ਕਹਿੰਦੇ ਬਹੁਤ ਸਾਰੀਆਂ ਚੀਜ਼ਾਂ ਹੋਣੀਆਂ ਨੇ।
ਜਿਸ ਤਰ੍ਹਾਂ ਮੇਰੇ ਸਤਿਗੁਰੂ ਨੇ ਪਹਿਲਾਂ ਹੀ ਇਹ ਚੀਜ਼ਾਂ ਆਖੀਆਂ ਕਿ ਭਲਿਓ ਯਾਦ ਰੱਖਿਓ ਵੀ ਪਾਕਿਸਤਾਨ ਨਾਮ ਦਾ ਇੱਕ ਦੇਸ਼ ਬਣੇਗਾ, ਉਹ ਵੀ ਬਣਿਆ। ਸਤਿਗੁਰ ਕਹਿੰਦੇ ਨੇ ਦਿੱਲੀ ਦੀ ਤਖਤ ਤੇ ਇੱਕ ਔਰਤ ਦਾ ਰਾਜ ਹੋਏਗਾ, ਉਹ ਵੀ ਹੋਇਆ। ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਸਿੱਖ ਨਸਲ ਕੁਸ਼ੀ ਦੀ, ਉਹ ਵੀ ਹੋਈ। ਤੇ ਪਿਆਰਿਓ, ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਰੱਬ ਦਾ ਕੋਈ ਡਰ ਨਹੀਂ ਰਹੇਗਾ। ਤੇ ਆਪਾਂ ਦੇਖਦੇ ਹਾਂ ਅੱਜ ਘਰ ਘਰ ਜਿਹੜੀਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋ ਰਹੀਆਂ ਨੇ। ਸੋ ਪਿਆਰਿਓ, ਵੇਖਿਆ ਵੀ ਲੋਕ ਗੁਰੂ ਤੋਂ ਨਹੀਂ ਡਰਨਗੇ। ਅੱਜ ਇਸੇ ਗੱਲ ਦਾ ਸਬੂਤ ਹੈ ਕਿ ਹਰ ਇੱਕ ਗੁਰੂ ਘਰ ਦੇ ਵਿੱਚ ਕੈਮਰੇ ਨੇ, ਆਪਣੇ ਘਰਾਂ ਦੇ ਵਿੱਚ ਕੈਮਰੇ ਨੇ। ਇਨਸਾਨ ਹੀ ਇਨਸਾਨ ਦਾ ਵੈਰੀ ਹੈ। ਕਿਸੇ ਨੂੰ ਅੱਜ ਗੇਟ ਖੋਲ੍ਹ ਕੇ ਪਾਣੀ ਪਿਆਉਣ ਤੱਕ ਦਾ ਸਮਾਂ ਨਹੀਂ ਰਿਹਾ। ਘਟਨਾਵਾਂ ਹੀ ਇਹੋ ਜਿਹੀਆਂ ਵਾਪਰ ਚੁੱਕੀਆਂ ਨੇ। ਆਪਾਂ ਸਾਰੇ ਵੇਖਦੇ ਹਾਂ ਲੋਕਾਂ ਦਾ ਇੱਕ ਇਨਸਾਨ ਤੋਂ ਦੂਸਰੇ ਇਨਸਾਨ ਦਾ ਭਰੋਸਾ ਬਿਲਕੁਲ ਉੱਡ ਪੁੱਡ ਚੁੱਕਿਆ ਹੈ। ਚੰਗੇ ਇਨਸਾਨਾਂ ਦੀ ਕਦਰ ਮਰ ਚੁੱਕੀ ਹੈ ਕੁਝ ਮਾੜਿਆਂ ਦੇ ਕਰਕੇ। ਸਾਧ ਸੰਗਤ, ਇਹ ਆਪਾਂ ਵੇਖ ਰਹੇ ਹਾਂ, ਵੇਖ ਰਹੇ ਹਾਂ ਨਾ, ਸਮਾਂ ਜਿਹੜਾ ਇਹੋ ਜਿਹਾ ਜੀ। ਸੋ ਪਿਆਰਿਓ, ਦੋ ਹਜ਼ਾਰ ਪੱਚੀ ਦੇ ਵਿੱਚ ਨੁਕਸਾਨ ਸਾਡਾ ਹੋਣਾ ਸ਼ੁਰੂ ਹੋ ਚੁੱਕਿਆ ਹੈ। ਆਮ ਜਨਤਾ ਦੇਖੋ, ਅੱਜ ਸਾਡੇ ਖਾਣ ਪੀਣ ਲਾਇਕ ਚੀਜ਼ਾਂ ਨਹੀਂ ਰਹੀਆਂ। ਸਾਡੇ ਉੱਪਰ ਕਿੰਨੇ ਵੱਡੇ ਕਹਿਰ ਢਹਿ ਗਏ, ਕਿੰਨੇ ਲੋਕਾਂ ਦੀ ਕਣਕ ਮੱਚ ਗਈ ਤੇ ਕਿੰਨੇ ਲੋਕ ਹੁਣ ਕਈ ਕਹਿੰਦੇ ਜੀ ਤਾਂ ਆਏ ਸਾਲ ਹੀ ਹੁੰਦਾ, ਪਰ ਐਤਕੀ ਬਹੁਤ ਹੋਇਆ। ਫਸਲਾਂ ਦਾ ਨੁਕਸਾਨ, ਗਰਮੀ ਦਾ ਪਾਰਾ ਤੇ ਹੋਰ ਕਿੰਨਾ ਹੋਰ ਚੀਜ਼ਾਂ, ਜਿਵੇਂ ਆਪਾਂ ਵੇਖਦੇ ਹਾਂ ਵੀ ਕਿੰਨੇ ਲੋ- ਬਾਹਰ ਲੋਕਾਂ ਦਾ ਜਿਹੜਾ ਹੈ ਅੱਗ ਨਾਲ ਨੁਕਸਾਨ ਹੋਇਆ, ਭੁਚਾਲ ਦੇ ਝਟਕੇ ਮਹਿਸੂਸ ਹੋਏ, ਇਹ ਸਾਲ ਦੇ ਵਿੱਚ ਹੀ ਹੋਇਆ ਨਾ ਉਹ ਸਾਰਾ ਕੁਝ। ਉਹ ਸਾਰੀਆਂ ਚੀਜ਼ਾਂ ਇਹ ਦੋ ਹਜ਼ਾਰ ਪੱਚੀ ਦੀਆਂ ਭਵਿੱਖਬਾਣੀਆਂ ਜੋ ਪਹਿਲਾਂ ਕੀਤੀਆਂ ਹੋਈਆਂ ਸੀ, ਕਹਿੰਦੇ ਭਾਈ ਤਿਆਰ ਹੋ ਜਾਓ, ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ। ਇਸ ਸਮੇਂ ਦੇ ਵਿੱਚ ਸਾਡਾ ਸਭ ਤੋਂ ਵੱਧ ਨੁਕਸਾਨ ਜਿਹੜਾ ਹੋਣਾ, ਕਹਿੰਦੇ ਭਾਈ ਜਿਹੜੇ ਨਾਮ ਜਪਣ ਵਾਲੇ ਆ ਨਾ, ਗੁਰੂ ਨਾਲ ਜੁੜੇ ਹੋਏ, ਕਹਿੰਦੇ ਉਹੀ ਬਚਣਗੇ, ਬਾਕੀ ਸਾਰਿਆਂ ਦਾ ਨੁਕਸਾਨ ਹੋਣਾ। ਇਹ ਗੱਲ ਯਾਦ ਰੱਖਿਓ ਵੀ ਇਸ ਗੱਲ ਤੋਂ ਭੁੱਲਿਓ ਨਾ, ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਯਾਦ ਰੱਖਣੀਆਂ ਪੈਣਗੀਆਂ। ਸੋ ਪਿਆਰਿਓ, ਗੁਰੂ ਨਾਲ ਜੁੜੀਏ, ਗੁਰੂ ਅੱਗੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਹੋ ਸਕਦਾ ਗੁਰੂ ਨੂੰ ਸਾਡੇ ਤੇ ਤਰਸ ਆ ਜਾਏ ਤੇ ਸਾਡੇ ਕਰਕੇ ਕੁਝ ਮਨੁੱਖਤਾ ਦੀ ਜਿਹੜੀ ਹੈ ਭਲਾਈ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ,